ਉਹਦਾ ਮੈਂ ਕੋਠਾ ਢਾ ਦੂੰਗਾ, ਉਹਦਾ ਮੈਂ ਰਹਿਣ ਪੱਕਾ ਨਹੀਂ ਦੇਣਾ। ਐ ਨਹੀਂ, ਇਹ ਥੋੜਾ ਝੂਠ ਆ।
ਜੀ ਮੈਂ ਨਸ਼ਾ ਖਤਮ ਕਰ ਦੇਣਾ।
ਇਹ ਨਸ਼ਾ ਕਿੱਦਾਂ ਖਤਮ ਕਰ ਦੂਗਾ? ਇਹ ਠੇਕੇ ਬੰਦ ਕਰੇ ਖਾਂ, ਇਹ ਗੋਲੀਆਂ ਵਾਲੀਆਂ ਦੁਕਾਨਾਂ ਬੰਦ ਕਰੇ ਖਾਂ। ਇਹ ਕਿਉਂ ਕਰਦਾ ਏਦਾਂ? ਇਹਨੂੰ ਕਿਹੜਾ ਦੀਦਾ ਨਹੀਂਗਾ? ਸਭ ਕੁਝ ਦੀਦਾ। ਮੁੱਖ ਮੰਤਰੀ ਕੋਈ ਵੀ ਬਣਦਾ, ਇਹਨੂੰ ਕਿਸੇ ਨੇ ਵੋਟ ਪਾਉਣੀ ਅੱਗੇ ਤੋਂ? ਇਹਦਾ ਮੈਨੂੰ ਲੱਗਦਾ ਪੁੱਤ ਪੋਤਾ ਵੀ ਨਹੀਂ ਖੜਾ ਹੋ ਸਕਦਾ ਵਿਚਾਰੇ ਦਾ। ਇਹਨੇ ਬਹੁਤ ਕੰਮ ਗਲਤ ਕੀਤਾ।
ਨਸ਼ੇ ਬੰਦ ਕਰਨ ਦੀ ਅਖੇ ਉੱਥੇ ਭਗਵੰਤ ਮਾਨ ਨੇ ਆਉਣਾ ਆ ਤੇ ਉੱਥੇ ਚੱਲੋ, ਇਹ ਕਹਿ ਕੇ ਲਿਆਂਦਾ ਵਾ।
ਤੇ ਅੰਦਰ ਨਸ਼ੇ ਬੰਦ ਕਰਨ ਦੀ ਕੋਈ ਗੱਲ ਵੀ ਹੋਈ ਹੈ?
ਆ ਨਸ਼ੇ ਬੰਦ ਦੀ ਕਿੱਥੇ? ਅੱਧੇ ਉਹ ਸਾਰੇ ਤਾਂ ਨਸ਼ਾ ਤਸਕਰ ਵਿੱਚ ਬੈਠੇ ਹੋਣੇ ਆ, ਉੱਥੇ ਕਿਹੜੀ ਬੰਦ ਹੋਣੀ ਆ ਨਸ਼ਾ? ਕੋਈ ਬੰਦ ਨਹੀਂ ਹੋਣਾ।
ਜਿਹੜਾ ਨਸ਼ਾ ਫੜਦੀ ਆ ਸਰਕਾਰ, ਉਹ ਦੱਸੋ ਕਿਹੜੇ ਖੂਹ ਸੱਟ ਕੇ ਆਂਦੀ? ਉਹ ਅਲੱਦ ਪਲੱਦ ਹੋਈ ਜਾਂਦਾ ਨਾ, ਵੱਡਿਆਂ ਤੋਂ ਛੋਟੇ ਮੱਛਰਾਂ ਕੋਲੋਂ ਆਈ ਜਾਂ ਮੱਛਰ ਕਾ।
ਵੀ ਨਸ਼ਾ ਤਸਕਰ ਜਿਹੜੇ ਵੱਡਿਆਂ ਨੂੰ ਨਹੀਂ ਫੜਦੇ, ਛੋਟੇ ਦਾ ਨਿਆਣਾ ਕੋਈ ਖਾ ਵੀ ਲੈਂਦਾ ਤਾਂ ਉਹਨੂੰ ਚੱਕ ਕੇ ਲੈ ਜਾਂਦੇ ਆ, 5 ਸਾਲਾਂ ਦੀ ਜੇਲ੍ਹ ਕਰ ਦਿੰਦੇ ਆ।
ਪੁਲਿਸ ਵਾਲੇ ਜਿਹੜੇ ਕਿ ਨਹੀਂ ਆਉਂਦੇ ਆ, ਉਹ ਸਮਾਨ ਵੀ ਲਾਉਂਦੇ ਆ, ਦੇ ਕੇ ਵੀ ਜਾਂਦੇ ਆ।
ਅੱਛਾ।
ਆਹੋ।
ਇਹ ਕੁਝ ਚੱਲਦਾ?
ਆਹੋ।
ਕਿਹੜੇ ਪਿੰਡੋਂ ਆਏ ਹੋ ਤੁਸੀਂ?
ਸ਼ਾਹਕੋਟੋਂ।
ਉੱਥੇ ਚੱਲਦਾ ਇਹ ਕੰਮ?
ਆਹੋ।
ਤਾਂ ਹੋ ਜਾਓ ਪੰਜਾਬ 'ਚ ਬੰਦ।
ਤੁਹਾਡੇ ਪਿੰਡ 'ਚ ਕਾਰਵਾਈ ਨਹੀਂ ਹੋਈ ਕਦੀ ਵੈਸੇ?
ਕਦੇ ਵੀ ਹੋਈ।
ਕਿਉਂ ਨਹੀਂ ਹੁੰਦੀ ਕਾਰਵਾਈ?
ਕਾਹਦੇ? ਪੁਲਿਸ ਵਾਲੇ ਪਕਾਉਂਦੇ ਆ, ਪੁਲਿਸ ਵਾਲੇ ਪਕਾਉਂਦੇ ਆ, ਖੁਦ ਪਕਾਉਂਦੇ ਆ।
ਹਾਂ, ਡਾਂਗਾ ਲੈ ਕੇ ਆਉਂਦੇ ਮਾਰਨ ਨੂੰ, ਕਹਿੰਦੇ ਅਸੀਂ ਤਾਂ ਵੇਚਣਾ, ਤੁਸੀਂ ਕਰਨਾ ਕਰੋ।
ਕੋਲ ਕੈਮਰੇ ਦੇ ਪਿਛਲੇ ਬੰਨੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਰੈਲੀ ਚੱਲ ਰਹੀ ਹੈ, ਵੱਡੀ ਗਿਣਤੀ ਦੇ ਵਿੱਚ ਲੋਕ ਆਏ ਹੋਏ ਨੇ, ਪਰ ਇਧਰਲੇ ਬੰਨੇ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਲੋਕ ਬਾਹਰ ਆ ਕੇ ਬੈਠੇ ਨੇ। ਇਹ ਸਾਰੇ ਦੇ ਸਾਰੇ ਨਰੇਗਾ ਵਰਕਰ ਨੇ, ਇਹਨਾਂ ਨੂੰ ਨਰੇਗਾ ਦੇ ਤਹਿਤ ਇੱਥੇ ਲਿਆਂਦਾ ਗਿਆ। ਐ ਭਰੀਆਂ ਜਾਂਦੀਆਂ ਨੇ ਰੈਲੀਆਂ। ਇਹਨਾਂ ਨਾਲ ਗੱਲ ਕਰਦੇ ਆ, ਇਹਨਾਂ ਤੋਂ ਜਾਣਦੇ ਆ। ਭਾਈ ਵੀ ਇਹ ਤੁਹਾਡਾ ਇਹ ਕੰਮ ਹੈ, ਤੁਹਾਨੂੰ ਇਸ ਕੰਮ ਦੀ ਤਾਂ ਇਹ ਦਿੰਦੇ ਨੇ, ਦਿਹਾੜੀ ਦਿੰਦੇ ਨੇ? ਬਾਪੂ ਜੀ, ਬਾਪੂ ਜੀ, ਚਾਨਣਾ ਪਾਇਓ ਜਰਾ, ਤੁਹਾਨੂੰ ਇਹੀ ਕਹਿ ਕੇ ਲਿਆਂਦਾ ਵੀ ਆਪ ਤੁਸੀਂ ਨਰੇਗਾ ਵਰਕਰ ਹੈ, ਗੱਡੀ 'ਚ ਬੈਠੋ, ਅੱਜ ਦਿਹਾੜੀ?
ਬਸ ਬਸ।
ਠੀਕ ਹੈ।
ਇਹ ਗੱਲ ਇਹ ਕਿ ਅੱਜ ਵੀ ਨਰੇਗਾ ਦੇ ਵਿੱਚ ਅਸੀਂ ਲੱਗੇ ਆ, ਨਰੇਗਾ ਦੀ ਬਦੌਲਤ ਇਸ ਮੁੱਖ ਮੰਤਰੀ ਨੇ ਕੁਝ ਨਹੀਂ ਕੀਤਾ, ਕੱਖ ਨਹੀਂ ਕੀਤਾ।
ਇਹ ਤਾਂ ਪਰ ਤੁਹਾਨੂੰ
ਪੈਨਸ਼ਨ ਜਿਹੜੀ ਆ ਉਹ ਵੀ ਸਾਡੀ ਅੱਗੇ ਪਿੱਛੇ ਕਰ ਧੱਕ ਕੇ ਕਰ ਦਿੰਦਾ। ਇਹ ਤੁਹਾਨੂੰ ਸਹੀ ਗੱਲ ਮੈਂ ਦੱਸਦਾ, ਦਾਣੇ 5-5 ਕਿਲੋ ਆਉਣ ਲੱਗ ਪਏ ਆ, ਕਿੱਥੇ ਬੋਰਾ ਬੋਰਾ ਮਿਲਦਾ ਸੀ, ਕਿੱਥੇ ਉਹ ਵੀ ਬਹੁਤ ਥੋੜੇ ਹੋ ਗਏ ਆ। ਇੰਨੀ ਗਰੀਬਾਂ ਨੂੰ ਜਾਣੀ ਦੁਖੀ ਆ, ਪਰੇਸ਼ਾਨ। ਇਹ ਕੋਈ ਨਾ ਕੋਈ ਮੁੱਖ ਮੰਤਰੀ ਮੁੜ ਕੇ ਤੇ ਇਹਨੂੰ ਵੋਟਾਂ ਹੁਣ ਤਾਂ ਪੈਣੀਆਂ ਹੀ ਨਹੀਂ। ਇਹ ਪਾਉਣੋਂ ਵੀ ਲੋਕ ਹਟ ਗਏ, ਸੱਚੀ ਮੇਰੀ ਗੱਲ ਆ।
ਇਹ ਤਾਂ ਕਹਿੰਦਾ ਜੀ ਮੈਂ ਨਸ਼ਾ ਖਤਮ ਕਰ ਦੇਣਾ।
ਇਹ ਨਸ਼ਾ ਕਿੱਦਾਂ ਖਤਮ ਕਰ ਦੂਗਾ? ਇਹ ਠੇਕੇ ਬੰਦ ਕਰੇ ਖਾਂ, ਇਹ ਗੋਲੀਆਂ ਵਾਲੀਆਂ ਦੁਕਾਨਾਂ ਬੰਦ ਕਰੇ ਖਾਂ। ਇਹ ਕਿਉਂ ਕਰਦਾ ਏਦਾਂ? ਇਹਨੂੰ ਕਿਹੜਾ ਦੀਦਾ ਨਹੀਂਗਾ? ਸਭ ਕੁਝ ਦੀਦਾ। ਮੁੱਖ ਮੰਤਰੀ ਕੋਈ ਵੀ ਬਣਦਾ, ਉਹਨੂੰ ਸਭ ਕੁਝ ਦੀਦਾ, ਠੇਕੇ ਦੀਦੇ। ਉਹ ਉੱਥੋਂ ਸ਼ਰਾਬ ਆਉਣੀ ਬੰਦ ਹੋਵੇ।
ਗੋਲੀਆਂ ਜਿਹੜੀਆਂ ਵੇਚਦੇ ਆ, ਗੋਲੀਆਂ ਬੰਦ ਹੋ ਜਾਣ, ਉਹ ਦੁਕਾਨਾਂ ਬੰਦ ਕਰੇ। ਹੋਰ ਜਿਹੜੇ ਘਰਾਂ ਦੇ ਵਿੱਚ ਪੋਸਤ ਆ, ਡੋਡੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਆਮ ਲੋਕੀ ਖਾਂਦੇ ਪੀਂਦੇ ਆ, ਉਹ ਬੰਦ ਕਰੇ।
ਬਹਿ ਜਾਓ ਜੀ। ਹਾਂ
ਉਹ ਘਰਾਂ ਦਾ ਚਲੋ ਹੁਣ ਹੁਕਮ ਦੇ ਨੇ ਕਰ ਦਿੱਤਾ, ਉਹਦਾ ਮੈਂ ਕੋਠਾ ਢਾ ਦੂੰਗਾ, ਉਹਦਾ ਮੈਂ ਰਹਿਣ ਪੱਕਾ ਨਹੀਂ ਦੇਣਾ।
ਹਾਂ ਹਾਂ
ਐ ਨਹੀਂ, ਇਹ ਥੋੜਾ ਝੂਠ ਆ।
ਹਾਂ
ਲੋਕੀ ਇਹਨੂੰ ਪੈਸਾ ਚੜਾਵਾ ਗੁਰਦੁਆਰੇ ਨੂੰ ਚਾੜ ਦਿੰਦੇ ਆ ਤੇ ਆਪ ਜਨਤਾ ਰੁਲਦੀ ਆ।
ਹਾਂ ਹਾਂ।
ਸਮਝ ਗਏ?
ਹੁਣ
ਅਸੀਂ ਬਾਹਰ ਤਾਰਾ ਆਏ ਆ।
ਕੋਈ ਗੱਲ ਸਮਝ ਆਈ ਤੁਹਾਨੂੰ ਅੰਦਰ ਜਿਹੜਾ ਲਿਆਂਦਾ ਗਿਆ ਇੱਕ ਨਸ਼ਾ?
ਨਾ ਨਾ, ਸਾਨੂੰ ਕੋਈ ਨਹੀਂ, ਪੁਲਿਸ ਆ ਵਿਚਾਰੀ ਆਪਦਾ ਫਰਜ਼ ਅਦਾ ਕਰ ਰਹੀ ਆ ਪੁਲਿਸ।
ਹਾਂ
ਉਹ ਜਨਤਾ ਨੂੰ ਬਿਠਾ ਰਹੀ ਆ, ਪਾਣੀ ਆਪ ਦਿੰਦੇ ਆ, ਉਹ ਜੋ ਕੋਈ ਮੰਗਦਾ ਉਹਦੇ ਵਾਸਤੇ ਸਹੂਲਤ ਉਹ ਪੁਲਿਸ ਪੂਰੀ ਕਰ ਰਹੀ ਆ।
ਹਾਂ।
ਏਦਾਂ
ਤੇ ਆ ਨਰੇਗਾ ਦੀ ਕਾਪੀ ਲਈ ਫਿਰਦੇ ਹੋ ਤੁਸੀਂ?
ਇਹ ਕਾਪੀ ਨਰੇਗਾ ਦੀ ਆ ਜੀ, ਸਾਡਾ ਇਹਨੇ ਕੋਈ ਕਰਤੱਵ ਪੂਰਾ ਨਹੀਂ ਕੀਤਾ।
ਅੱਛਾ, ਠੀਕ ਹੈ।
ਇਹ ਗੱਲ ਆ। ਇਹ ਕਿਤਾਬ ਫੜੀ, ਇਹ ਪੜ੍ਹ ਕੇ ਦੇਖੋ ਤੇ ਗਰੀਬਾਂ ਦੀਆਂ ਸਾਰੀਆਂ ਹੀ ਹਾਲਤਾਂ ਇਹਦੇ ਵਿੱਚ ਆ।
ਹਾਂ ਹਾਂ। ਤੇ ਨਰੇਗਾ ਵਰਕਰ ਦਾ ਤਾਂ ਕਹਿੰਦੇ ਵੀ ਬਜਟ 'ਚ ਵੀ ਅੱਧਾ ਹਿੱਸਾ ਰੱਖਦੇ ਨੇ, ਤੇ ਉਸ ਤੋਂ ਬਾਅਦ ਦਿਹਾੜੀਆਂ ਮਿਲ ਨਹੀਂ ਰਹੀਆਂ ਜਿੰਨੇ ਦਿਨਾਂ 'ਚ ਕੰਮ ਮਿਲਣਾ ਹੁੰਦਾ, ਪੈਸੇ ਨਹੀਂ ਆਉਂਦੇ।
ਏਦਾਂ ਹੀ ਉਹ ਪੈਸੇ ਨਹੀਂ ਆਉਂਦੇ, ਕਦੇ ਕਦੇ ਪੈਸੇ ਵੀ ਰੁਕ ਜਾਂਦੇ ਆ। ਹਾਂਜੀ,
ਕਿੰਨੇ ਜੀ?
ਚਾਰ ਚਾਰ ਵਾਰੀਆਂ ਲਾ ਚੁੱਕੇ ਆ।
ਹਾਂ, ਪੈਸੇ ਨਹੀਂ ਆਏ।
ਪੈਸੇ ਨਹੀਂ ਆਏ।
ਤੇ ਫੇਰ ਕਾਹਦੇ ਮੁੱਖ ਮੰਤਰੀ? ਇਹ ਤਾਂ ਕਹਿੰਦੇ ਮੈਂ ਪਿੰਡਾਂ 'ਚੋਂ ਸਰਕਾਰ ਚੱਲੂਗੀ, ਚੁੱਲ੍ਹੇ ਬਾਲਣਗੇ ਲੋਕਾਂ ਦੇ।
ਇਹਨੂੰ ਕਿਸੇ ਨੇ ਵੋਟ ਪਾਉਣੀ ਅੱਗੇ ਤੋਂ? ਇਹਦਾ ਮੈਨੂੰ ਲੱਗਦਾ ਪੁੱਤ ਪੋਤਾ ਵੀ ਨਹੀਂ ਖੜਾ ਹੋ ਸਕਦਾ ਵਿਚਾਰੇ ਦਾ।
ਹਾਂ,
ਇਹਨੇ ਬਹੁਤ ਕੰਮ ਗਲਤ ਕੀਤਾ।
ਅੱਛਾ,
ਗਰੀਬਾਂ ਨੂੰ ਭਾਵੇਂ ਫਾਂਸੀ ਤੇ ਲਾ ਕੇ ਬੰਦਾ ਗਰੀਬਾਂ ਨੂੰ ਉਠਾ ਲੇ, ਫੇਰ ਗੱਡੀ ਚੱਲਦੀ ਆ।
ਹਾਂ ਹਾਂ।
ਚਾਹ ਦਾ ਨਸ਼ਾ ਬੰਦ ਕੀਤਾ, ਚਾਹ ਨਹੀਂ ਬਣਾਈ, ਕੱਲਾ ਲੰਗਰ ਚੱਲ ਰਿਹਾ, ਸਾਰੇ ਬੁੜੀਆਂ ਬੰਦੇ ਚਾਹ ਤੋਂ ਹੀ ਬੈਠੇ ਆ, ਚਾਹ ਵੀ ਨਹੀਂ ਬਣੀ।
ਕਿੱਦਾਂ ਕਿੱਦਾਂ? ਅੱਛਾ, ਚਾਹ ਨਹੀਂ ਬਣਾਈ। ਅੱਛਾ, ਕਿੱਦਾਂ ਕਿੰਨੀ ਕਿੰਨੀ ਦਿਹਾੜੀ ਨਹੀਂ ਆਈ ਤੁਸੀਂ ਦੱਸ ਰਹੇ ਸੀ?
ਦਿਹਾੜੀ ਸਾਡੀ ਤਿੰਨਾਂ ਤਿੰਨਾਂ ਹਫ਼ਤਿਆਂ ਦੀ, ਪੈਸੇ ਆਏ ਹੀ ਨਹੀਂ ਤਿੰਨਾਂ ਮਹੀਨਿਆਂ ਦੇ।
ਅੱਛਾ, ਸਰਕਾਰ, ਠੀਕ ਹੈ, ਸਰਕਾਰ ਕਹਿੰਦੀ ਵੀ ਸਾਨੂੰ ਤੁਸੀਂ ਦੱਸਣਾ ਵੀ ਨਸ਼ਾ ਤੁਹਾਡੇ ਮਹੱਲੇ 'ਚ ਕੌਣ ਵੇਚਦਾ, ਤੁਸੀਂ ਦੱਸੋ।
ਨਹੀਂ, ਸਰਕਾਰ ਨੂੰ ਤਾਂ ਅਸੀਂ ਦੱਸ ਦਿਆਂਗੇ। ਇਹ ਜਦੋਂ ਜ਼ਿਮੀਂਦਾਰ ਦੇ ਵੀ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਜਾਂਦੇ ਆ, ਉਹਦੀ ਸਹੂਲਤ ਪਤਾ ਸਾਨੂੰ ਕੀ ਆ? ਉਹਨੇ ਰੋਟੀ ਦੇ ਦੇਣੀ, ਚਾਹ ਬੜੀ ਵਧੀਆ ਬੇਸਟ ਮਿਲਦੀ ਆ, ਅਗਲੇ ਦੇ ਕੰਮ ਕਰੀਏ ਰੱਖਾ ਖੱਪ ਜਾਈਦਾ ਸਾਰੀ ਦਿਹਾੜੀ। ਮੁੜ ਕੇ ਦੇਖ ਲਾ ਵੀ ਉਹ ਵੀ ਉਹ ਵਧਣਗੇ, 300 ਥੱਲੇ ਨੂੰ ਆ ਗਿਆ, 300 ਤੋਂ ਤਾਂ ਦਿਹਾੜੀ ਹੈ ਨੀ ਗੀ।
ਹਾਂ,
ਉਹਦੇ ਨਾਲ ਪਰਿਵਾਰ ਨਹੀਂ ਪਲਦੇ ਇੰਨੇ ਜੀਆਂ ਦੇ, ਬੁੜੀਆਂ ਵੀ ਨਾਲ ਖੱਪਦੀਆਂ ਆ।
ਸਹੀ ਗੱਲ। ਤੇ ਜੇ ਕੋਈ
ਨਰੇਗਾ ਦੇ ਵਿੱਚ ਹੁਣ ਤਦੇ ਇਹ ਚੱਕੀ ਹੋਈ ਆ, ਇਹਦੇ ਵਿੱਚ ਸਾਰਾ ਹੀ ਹਵਾਲਾ।
ਤੁਸੀਂ ਪੜ੍ਹ ਪੁੜ੍ਹ ਲੈਂਦੇ ਹੋ, ਪੜ੍ਹਦੇ ਹੋ, ਪੜ੍ਹ ਲੈਂਦੇ ਹੋ, ਤੇ ਫਿਰ ਤੁਸੀਂ ਇਹਦੇ ਚੋਂ ਹੱਕ ਜਾਣਦੇ ਹੋਵੋਗੇ ਆਪਣੇ?
ਹਾਂ, ਪੜ੍ਹਦੇ ਆ Punjabi, ਇਹ ਜੋ ਹੱਕ ਜਾਣਦੇ ਆ।
ਹਾਂ, ਤੇ ਜਦੋਂ ਨਹੀਂ, ਉਹੀ ਮੈਂ ਗੱਲ ਕਰਦਾ ਸੀ, ਜਦੋਂ ਨਰੇਗਾ ਦੇ ਜਿਹੜੇ ਅਫਸਰ ਨੇ ਜਾਂ ਮੇਟ ਹੈ, ਜਦੋਂ ਉਹਨਾਂ ਨੂੰ ਤੁਸੀਂ ਕਹਿੰਦੇ ਹੋ ਵੀ ਭਾਈ ਆਪਣਾ ਇਹ ਹੱਕ ਹੈ, ਹੱਕ ਲਓ ਅੱਗਿਓਂ, ਫਿਰ ਮਿਲਦਾ ਹੈ ਹੱਕ ਜਾਂ ਅਫਸਰ ਕੀ ਕਹਿੰਦੇ ਨੇ ਅੱਗਿਓਂ ਫਿਰ?
ਇਹ ਉਹ ਨਹੀਂ ਮੁੱਖ ਮੰਤਰੀ ਬਣਿਆ, ਨਹੀਂ ਦਿੰਦਾ। ਹਾਂਜੀ ਹਾਂਜੀ। ਅਫਸਰ ਮੁੱਖ ਮੰਤਰੀ ਮੂੰਹ ਲੁਕਾ ਕੇ ਚਲੇ ਜਾਂਦਾ ਵਿਚਾਰਾ।
ਨਹੀਂ, ਅਫਸਰਾਂ ਦੀ ਗੱਲ ਕਰ ਰਹੇ ਹਾਂ, ਅਫਸਰ ਕੋਈ ਹੱਥ ਪੱਲਾ ਫੜਾਉਂਦੇ ਨੇ ਜਦੋਂ ਤੁਸੀਂ
ਹਾਂਜੀ, ਨਹੀਂ ਨਹੀਂ, ਕੋਈ ਨਹੀਂ ਜੀ ਸੁਣਦਾ, ਗਰੀਬ ਦੀ ਕੁਛ ਨਹੀਂ ਸੁਣਦਾ ਕੋਈ ਨਾ।
ਕੀ? ਇੱਧਰ ਬੀਬੀਆਂ ਤੋਂ ਵੀ ਪੁੱਛ ਲਈਏ ਆਪਾਂ।
ਇਹਨਾਂ ਨੂੰ ਪੁੱਛੋ, ਇਹਨਾਂ ਨੂੰ।
ਕੀ ਕਹਿੰਦੇ ਹੋ ਬੀਬੀ?
ਮੈਂ ਕਿਹਾ ਉਹ ਕਹਿੰਦੇ ਆਨਲਾਈਨ ਕਰ ਦਿੱਤੇ ਆ, ਜਦੋਂ ਸਰਕਾਰ ਭੇਜੂਗੀ ਦੇਖੀ ਜਾਊ।
ਅੱਛਾ।
ਤੇ ਹੁਣ ਵਿਚਾਰੇ ਮੇਟ ਵੀ ਕੀ ਕਰਨ ਜਾਂ ਸਾਡੇ ਸੈਕਟਰੀ ਵੀ ਕੀ ਕਰਨ? ਸੈਕਟਰੀ ਤਾਂ ਪ੍ਰਾਈਵੇਟ 15-15 ਹਜ਼ਾਰ ਤੇ ਆ, ਉਹ ਵਿਚਾਰੇ ਕੀ ਕਰਨ, ਉਹ ਤਾਂ ਆਪਣਾ
ਤੁਸੀਂ ਜਦੋਂ ਨਰੇਗਾ 'ਚ ਹੱਡ ਤੋੜਵੀਂ ਮਿਹਨਤ ਕਰਦੇ ਹੋ, ਦਿਹਾੜੀਆਂ ਲਾਉਂਦੇ ਹੋ ਇੰਨੀ ਗਰਮੀ ਦੇ ਵਿੱਚ, ਤੇ ਜਦੋਂ ਪੈਸੇ ਨਹੀਂ ਆਉਂਦੇ ਫਿਰ ਜਦੋਂ ਜਿੱਦਾਂ ਬੀਬੀ ਹੁਣੀ ਦੱਸਿਆ ਵੀ ਉਹ ਤਾਂ ਕਹਿੰਦੇ ਵੀ ਆਨਲਾਈਨ ਕਰਤਾ, ਫਿਰ ਦਿਮਾਗ 'ਚ ਕੀ ਆਉਂਦਾ? ਇਹ ਸਰਕਾਰ ਨੇ ਕਿਹਾ ਸੀ ਅਸੀਂ ਤਾਂ ਬਹੁਤ ਸਾਰੀਆਂ ਤਬਦੀਲੀਆਂ ਕਰਾਂਗੇ, ਆਮ ਆਮ ਘਰਾਂ ਚੋਂ ਬਾਹਰ ਚੱਲਾਂਗੇ।
ਸਰਕਾਰ ਨੇ ਤੇ ਇਹ ਵੀ ਕਿਹਾ ਸੀਗਾ ਵੀ 2500 ਰੁਪਈਆ ਪੈਨਸ਼ਨ ਕਰਾਂਗੇ, ਪਰੰਤੂ ਸਾਨੂੰ ਤਾਂ ਦੇਖਦੇ ਨੂੰ ਬਹੁਤ ਸਾਲ ਹੋ ਗਏ ਆ, ਸਾਡੀ ਤਾਂ 1000 ਰੁਪਈਆ ਵੀ ਹੁਣ ਪੈਨਸ਼ਨ ਜਿਹੜੀ 1500 ਸੀ ਉਹ ਵੀ ਨਹੀਂ ਆਈ।
ਅੱਛਾ, ਕਿੰਨੇ ਚਿਰ ਤੋਂ?
ਹਾਂਜੀ।
ਅੱਛਾ।
ਹਾਂਜੀ, ਇਸ ਮਹੀਨੇ ਦੀ ਅਪ੍ਰੈਲ ਦੀ ਨਹੀਂ ਆਈ ਸਾਡੀ ਪੈਨਸ਼ਨ।
ਤੁਹਾਨੂੰ ਸੱਚੋ ਸੱਚ ਦੱਸਿਓ, ਕੀ ਕਹਿ ਕੇ ਇੱਥੇ ਲਿਆਂਦਾ ਇਹਨਾਂ ਨੇ ਅੱਜ?
ਅੱਜ ਸਾਨੂੰ ਨਸ਼ੇ ਬੰਦ ਕਰਨ ਦੀ ਆ ਕਿ ਉੱਥੇ ਭਗਵੰਤ ਮਾਨ ਨੇ ਆਉਣਾ ਆ ਤੇ ਉੱਥੇ ਚੱਲੋ, ਇਹ ਕਹਿ ਕੇ ਲਿਆਂਦਾ ਵਾ।
ਤੇ ਅੰਦਰ ਨਸ਼ੇ ਬੰਦ ਕਰਨ ਦੀ ਕੋਈ ਗੱਲ ਵੀ ਹੋਈ ਆ?
ਨਸ਼ੇ ਬੰਦ ਦੀ ਕਿੱਥੇ, ਅੱਧੇ ਉਹ ਸਾਰੇ ਤਾਂ ਨਸ਼ਾ ਤਸਕਰ ਵਿੱਚ ਬੈਠੇ ਹੋਣੇ ਆ, ਉੱਥੇ ਕਿਹੜੀ ਬੰਦ ਹੋਣੀ ਆ ਨਸ਼ਾ? ਕੋਈ ਬੰਦ ਨਹੀਂ ਹੋਣਾ, ਸਾਨੂੰ ਤਾਂ ਇਹ ਲੱਗਦਾ।
ਜਿਹੜਾ ਨਸ਼ਾ ਫੜਦੀ ਆ ਸਰਕਾਰ, ਉਹ ਦੱਸੋ ਕਿਹੜੇ ਖੂਹ ਸੱਟ ਕੇ ਆਂਦੀ? ਉਹ ਅਲੱਦ ਪਲੱਦ ਹੋਈ ਜਾਂਦਾ ਨਾ, ਵੱਡਿਆਂ ਤੋਂ ਛੋਟੇ ਮੱਛਰਾਂ ਕੋਲੋਂ ਆਈ ਜਾਂ ਮੱਛਰ ਗਾ ਨਿੱਕੇ ਮੱਛਰਾਂ ਕੋਲੇ, ਪੀਪਨੀਆਂ ਕੋਲੇ ਦੇਈ ਜਾਂਦੇ, ਵਿਕੀ ਤਾਂ ਜਾਂਦਾ ਹੀ ਆ। ਜਾਂ ਤਾਂ ਵੱਡੇ ਵੱਡੇ ਅਫਸਰਾਂ ਨੂੰ ਫੜਨ, ਉੱਥੋਂ ਨਸ਼ਾ ਬੰਦ ਹੋਊਗਾ ਨਾ।
ਹਾਂ, ਜਿਹੜੇ ਮਗਰਮੱਛ ਨੇ ਉਹਨਾਂ ਨੂੰ ਨਹੀਂ।
ਹਾਂ, ਹੁਣ ਗੱਲ ਮੰਨ ਲਓ ਅੱਜ SHO ਸਾਹਿਬ ਨੇ ਬੋਰੀ ਫੜ ਲਈ ਆ ਤੇ ਉਹ ਕਿੱਥੇ ਗਈ ਆ?
ਬੋਰੀ ਪੇਸ਼ ਥੋੜੀ ਕਰਦੇ, ਬੋਰੀ ਚੋਂ ਕਹਿੰਦੇ ਵੀ ਪੇਸ਼ ਤਾਂ ਕਿਲੋ ਕ ਕਰਨਾ ਹੁੰਦਾ।
ਕਿਲੋ ਕੀ ਕਰਨਾ ਨਾ, ਤੇ ਗਾਂ ਉਹਨੇ ਗਾਂ ਬੰਦੇ ਰੱਖੇ ਆ, ਉਹਨੇ ਗਾਂ ਵੇਚਣਾ ਸ਼ੁਰੂ ਕਰ ਦੇਣਾ।
ਹਾਂ, ਇਹ ਅਸੀਂ ਇਲਜ਼ਾਮ ਨਹੀਂ ਲਾ ਰਹੇ, ਇਸ ਦੇ ਸਬੂਤ ਨੇ, ਬਹੁਤ ਸਾਰੇ ਮਾਮਲਿਆਂ 'ਚ ਇਹ ਚੀਜ਼ਾਂ ਸਾਹਮਣੇ ਆਈਆਂ ਨੇ, ਔਨ ਰਿਕਾਰਡ ਨੇ ਕਿ ਫੜਿਆ ਕਿੰਨਾ ਜਾਂਦਾ, ਜੇ ਕਿਲੋ ਫੜਿਆ ਜਾਂਦਾ ਪਾਈਆ ਪੇਸ਼ ਕਰਤਾ, ਜਿਹੜਾ ਵਿੱਚੋਂ ਬਾਕੀ ਦਾ 750 ਗ੍ਰਾਮ ਉਹ ਪਤਾ ਨਹੀਂ ਲੱਗਦਾ ਗਿਆ ਤੇ ਗਿਆ ਕਿੱਥੇ।
ਕਿਹੜੇ ਖੂਹ 'ਚ ਸੱਟਦੇ, ਜਾਂ ਤਾਂ ਦਿਖਾ ਲੈਣ ਵੀ ਹਾਂ ਬਈ ਅਸੀਂ ਆਹ ਖੂਹ 'ਚ ਸੱਟਦੇ ਆਂ ਜਾਂ ਇਸ ਨਸ਼ੇ ਨੂੰ ਬੰਦ
ਇਸ ਸਰਕਾਰ ਤੋਂ ਤੁਸੀਂ ਸੰਤੁਸ਼ਟ ਹੋ ਵੈਸੇ ਜਿਹੜੀ ਸਰਕਾਰ?
ਨਹੀਂ, ਚਲੋ ਵੈਸੇ ਪਹਿਲਾਂ ਬਹੁਤ ਸੀਗੇ, ਅਸੀਂ ਚਾਹੁੰਦੇ ਵੀ ਸੀਗੇ ਵੀ ਹਾਂ ਸਾਨੂੰ ਮਤਲਬ ਵਧੀਆ ਸਰਕਾਰ ਸ਼ਾਇਦ ਬਦਲਾਅ ਦੇ ਵਿੱਚ ਬਦਲਾਅ ਕਰ ਦੂਗੀ, ਪਰ ਹਜੇ ਤੱਕ ਸਾਡੀ ਅੱਗੇ 5 ਜਾਂ 6 ਤਰੀਕ ਨੂੰ ਪੈਨਸ਼ਨ ਪੈ ਜਾਂਦੀ ਆ, ਜਦ ਕਿ ਅੱਜ ਤੱਕ ਹਜੇ ਤੱਕ ਪੈਨਸ਼ਨ ਨਹੀਂ ਸਾਡੀ ਪਈ। ਬਸ ਗਰੀਬਾਂ ਨੂੰ ਆਸ ਹੁੰਦੀ ਆ।
ਤੁਸੀਂ ਕਿਹੜੇ ਪਿੰਡਾਂ ਤੋਂ ਆਏ ਹੋ? ਆਲੇ
ਪ੍ਰਤਾਪਰੇ ਤੋਂ ਆਏ, ਫਲੋਰ ਦੇ ਲਾਗੇ।
ਠੀਕ ਹੈ ਜੀ।
ਹਾਂਜੀ।
ਇਹ ਤੁਹਾਨੂੰ ਕਹਿ ਕੇ ਇਹੀ ਲਿਆਏ ਨੇ ਵੀ ਆਪਾਂ ਉੱਥੇ ਜਾਣਾ ਹੈ ਰੈਲੀ।
ਬਸ ਸਾਨੂੰ ਮਨਾ ਤਾਂ ਨਸ਼ੇ ਦੀ ਮੀਟਿੰਗ ਦਾ ਦੱਸਿਆ ਸਾਨੂੰ।
ਨਰੇਗਾ ਦੀ ਦਿਹਾੜੀ ਪਊਗੀ ਅੱਜ ਫਿਰ?
ਨਰੇਗਾ ਨਹੀਂ, ਦੇਖੋ ਕੀ ਕਹਿ ਸਕਦੇ।
ਨਹੀਂ, ਹਾਜ਼ਰੀ ਲੱਗੀ ਆ?
ਹਾਂਜੀ, ਹਾਜ਼ਰੀ ਲੱਗੀ।
ਹਾਜ਼ਰੀ ਲੱਗੀ ਆ। ਦੇਖ ਲਓ ਬਾਈ, ਆਪ ਦੱਸ ਰਹੇ ਨੇ ਕਿ ਹਾਜ਼ਰੀ ਲੱਗੀ ਆ।
ਕੰਮ ਕਰਾਈ ਜਾਂਦੇ ਆ ਤਾਂ ਪੈਸੇ ਨਹੀਂ ਪਾਉਂਦੇ ਹੈਗੇ। ਇਹ ਥੋੜੋ ਅਗਲੇ ਨੇ ਉਹੀ ਕਰਨਾ ਉਹੀ ਖਾਣਾ, ਇਹ ਥੋੜੋ ਸਾਨੂੰ ਪੈਸਾ ਹੀ ਨਹੀਂ ਦੇਣਾ ਹੈਗਾ।
ਸਹੀ
ਅਸੀਂ ਵੀ ਦੇ ਛੱਡ ਕੇ ਨਰੇਗਾ ਵਾਲਾ ਕੰਮ ਤਾਂ ਅਸੀਂ ਹੋਰ ਕੰਮ ਵੀ ਕਰ ਸਕਦੇ ਆ।
ਜਦੋਂ ਟੱਬਰ 'ਚ ਕੋਈ ਬਿਮਾਰ ਹੋ ਜਾਂਦਾ ਹੈ ਜੀ, ਜਿਨ੍ਹਾਂ ਦੇ ਕਮਾਉਣ ਵਾਲੇ ਉਨੇ ਕੁ ਨੇ, ਫਿਰ ਉਹ ਕਿੱਦਾਂ ਸਾਰਦੇ ਨੇ ਆਪਣਾ?
ਇਹ ਮੈਂ ਤਾਂ ਇਹ ਕਹਿਣਾ ਚਾਹੁੰਦੀ ਆ ਵੀ ਨਸ਼ਾ ਤਸਕਰ ਜਿਹੜੇ ਵੱਡਿਆਂ ਨੂੰ ਨਹੀਂ ਫੜਦੇ, ਛੋਟੇ ਦਾ ਨਿਆਣਾ ਕੋਈ ਖਾ ਵੀ ਲੈਂਦਾ ਤਾਂ ਉਹਨੂੰ ਚੱਕ ਕੇ ਲੈ ਜਾਂਦੇ ਆ, 5 ਸਾਲਾਂ ਦੀ ਜੇਲ੍ਹ ਕਰ ਦਿੰਦੇ ਆ।
ਹਾਂ,
ਹੁਣ ਬਿਲਕੁਲ ਸਹੀ ਆ, ਅਸੀਂ ਇਹ ਜਵਾਬ ਤੁਹਾਨੂੰ ਦਿੰਨੇ ਆ ਵੀ ਸਰਕਾਰ ਨੂੰ ਵੱਡੇ ਤਸਕਰ ਜਿਹੜੇ ਉਹ ਫੜਨੇ ਨਹੀਂ ਆਉਂਦੇ, ਛੋਟਿਆਂ।
ਹਾਂ, ਨਰੇਗਾ ਵਾਲਿਆਂ ਦੇ
ਮੈਂ ਉਹੀ ਤਾਂ ਕਹਿੰਦੀ ਆ ਵੀ ਡੀਆਈਜੀ ਸਾਹਿਬ ਤਕੜਿਆਂ ਤਕੜਿਆਂ ਕੋਲੇ ਇਹ ਨਸ਼ਾ ਜਾ ਰਿਹਾ। ਪਹਿਲਾਂ ਹੁਣ ਐਸਐਚਓ ਫੜਦਾ, ਐਸਐਚਓ ਤੋਂ ਬਾਅਦ ਵੀ ਤਾਂ ਉਹ ਕਿਤੇ ਜਾਂਦਾ ਹੀ ਹੋ, ਹੁਣ ਉਹ ਖੂਹ ਚ ਤਾਂ ਸੱਟਦੇ ਨਹੀਂ।
ਉਹਨੇ ਵੈਸੇ ਕੋਰਟ, ਵੈਸੇ ਅਦਾਲਤ ਕਹਿੰਦੀ ਆ ਵੀ ਉਹਨੂੰ ਨਸ਼ਟ ਕਰਨਾ ਹੈ।
ਨਸ਼ਟ ਕਰਨਾ ਕਰਦੇ ਆ? ਕਿਸੇ ਦੇਖੇ ਕਦੇ ਕਰਦੇ? ਜਾਂ ਫੀਮ ਫੜੀ ਉਹ ਕਰਦੇ ਆ? ਉਹ ਸਿਰਫ ਗਾਹ ਨਿਗਾਹ ਬਹਿ ਕਰਿਆ ਆ, ਉਹਨੇ ਬੰਦੇ ਰੱਖੇ ਹੋਏ ਆ, ਉਹ ਬੰਦਿਆਂ ਤੋਂ ਮਹੀਨਾ ਲੈ ਲੈਂਦੇ ਆ ਜਾਂ ਉਹਨਾਂ ਨੂੰ ਅੱਧੋ ਅੱਧ ਕਰ ਲੈਂਦੇ, ਵੇਚ ਰਹੇ ਆ।
ਤੁਹਾਡੇ ਪਿੰਡਾਂ 'ਚ ਬੀਬੀਆਂ ਕਿੰਨੇ ਕੁ ਦੁਖੀ ਨੇ, ਕਿਉਂਕਿ ਕਿਸੇ ਦਾ ਪਤੀ, ਕਿਸੇ ਦਾ ਪੁੱਤ ਨਸ਼ੇ
ਦੁਖੀ ਆ, ਸੁਖੀ ਕਿਹੜਾ ਇੱਥੇ? ਦੁਖੀ ਆ, ਦੁਖੀ ਆ ਸਾਰੇ, ਕੋਈ ਨਹੀਂ ਸੁਖੀ ਹੈਗਾ।
ਜਿਹੜੇ ਹੁਣ ਬੱਚੇ ਨਸ਼ੇ ਨੂੰ ਲੱਗੇ ਆ, ਉਹਨਾਂ ਨੇ ਤਾਂ ਮੰਗਣਾ ਹੀ ਆ। ਲਾਇਆ ਕਿਹਨੇ ਆ? ਪਿੰਡ ਚੋਂ ਹੀ ਲਾਇਆ ਲੋਕਾਂ ਨੇ। ਹਾਂ, ਉਹ ਪਿੰਡ ਚੋਂ ਲੱਗੇ, ਕੋਈ ਟੀਕੇ ਲਾ ਕੇ ਆ ਜਾਂਦਾ ਆ।
ਆਪਣੀਆਂ ਬਾਹਾਂ ਪਰੁੰਨੀ ਜਾਂਦੇ ਨੇ। ਬਹੁਤ ਸਾਰੀਆਂ ਆਪਾਂ ਫੋਟੋਆਂ ਦੇਖਦੇ ਆ ਜਿਸ 'ਚ ਨਸ਼ਿਆਂ ਦੀ ਸਰਿੰਜ ਲੱਗੀ ਹੁੰਦੀ ਆ, ਬੰਦਾ ਮਰ ਜਾਂਦਾ, ਮੂੰਹ 'ਚੋਂ ਜ਼ਹਿਰ ਨਿਕਲ ਰਿਹਾ ਬਾਹਰ। ਐਦਾਂ ਦੀਆਂ ਤਸਵੀਰਾਂ ਜਦੋਂ ਦੇਖਦੇ ਆ ਤੇ ਉਹ ਦੂਜੇ ਪਾਸੇ ਆਹ ਤਸਵੀਰ ਦੇਖਦੇ ਆ, ਹੱਥ ਜੋੜੀ ਭਗਵੰਤ ਮਾਨ ਸਾਹਿਬ ਖੜੇ ਨੇ ਕਿ ਭਾਈ ਯੁੱਧ ਨਸ਼ਿਆਂ ਵਿਰੁੱਧ ਛੇੜਤਾ। ਇਹ ਤੁਹਾਨੂੰ ਲੱਗਦਾ ਵੀ ਅਸਲੀ ਯੁੱਧ ਐ ਹੁੰਦਾ ਨਸ਼ੇ?
ਅਸਲੀ ਯੁੱਧ ਮੈਂ ਨਹੀਂ ਕਹਿੰਦੀ ਕਿ ਵੇ ਅਸਲੀ ਯੁੱਧ ਹੋਊਗਾ, ਜਦੋਂ ਵੱਡੇ ਨਸ਼ਿਆਂ ਵਾਲੇ ਤਾਂ ਫੜਨੇ ਨਹੀਂ, ਛੋਟਿਆਂ ਦਾ ਨਿਆਣਾ ਵੀ ਕੋਈ ਖਾ ਕੇ ਬਹਿ ਗਿਆ ਤੇ ਉਹਨੂੰ 10 ਸਾਲ ਦੀ ਜੇਲ੍ਹ ਹੋ ਜਾਣੀ।
ਖਾਂਦੇ, ਗੋਲੀਆਂ ਖਾਂਦੇ ਆ, ਕੈਪਸੂਲ ਖਾਂਦੇ ਭਰਾ ਭਰਾ ਨਿਆਣੇ। ਇਹਨਾਂ ਨੇ ਨਵੀਂ ਪਨੀਰੀ ਆ ਜਿਹੜੀ ਉਹ ਵਿਗਾੜੀ ਪਈ ਆ ਲੋਕਾਂ ਨੇ ਅੱਜ ਕੱਲ। ਕੋਈ ਨਹੀਂ ਅੱਜ ਕੱਲ ਹੈਗੀ। ਮਾਮਾ ਹੁਣ ਕੰਮ ਕਰਦੀਆਂ ਤਾਂ ਨਿਆਣੇ ਘਰ ਮੰਗਦੇ ਪੈਸੇ ਵੀ ਨਸ਼ੇ ਖਾਣੇ ਆ, ਦੇਵੋ।
ਮਾਵਾਂ ਦੀ ਕੁੱਟਮਾਰ ਕਰਦੇ ਨੇ।
ਹਾਂ, ਮਾਵਾਂ ਨੂੰ ਮੰਗਦੇ, ਕਹਿੰਦੇ ਚਲੋ ਬਾਹਰ।
ਹਾਂ, ਕਹਿੰਦੇ ਚਲੋ ਬਾਹਰ, ਦੇਵੋ ਨਹੀਂ ਤਾਂ ਪੈਸੇ ਮੰਗਦੇ ਆ।
ਨਸ਼ੇ ਛਡਾਉਣ ਚੰਗੀ ਤਰ੍ਹਾਂ ਤਾਂ ਆ ਇਹਨਾਂ ਦਾ ਆਉਣ ਦਾ ਫਾਇਦਾ, ਜੇ ਨਸ਼ੇ ਚੰਗੀ ਤਰ੍ਹਾਂ ਚੱਕ ਦੇਣ
ਸਰਕਾਰ ਦਾ ਫੇਰ ਹੀ ਫਾਇਦਾ ਵਾ ਜੇ ਨਸ਼ਿਆਂ ਤੇ ਪੂਰੀ ਤਰ੍ਹਾਂ ਪ੍ਰਬੰਧ ਹੋ ਜਾਏ। ਹਾਂ, ਬੰਦ ਹੋ ਜਾਣ ਨਸ਼ਾ ਆਉਣਾ।
ਪੁਲਿਸ ਵਾਲਿਆਂ ਤੇ,
ਕਾਹਦੇ ਖਾਸ ਕਰਕੇ?
ਪੁਲਿਸ ਵਾਲਿਆਂ ਤੇ।
ਪੁਲਿਸ ਵਾਲੇ ਮਹੀਨਾ ਲੈਂਦੇ ਆ।
ਤੇ ਜੇ ਪੁਲਿਸ ਵਾਲੇ ਮਹੀਨਾ ਲੈਂਦੇ, ਫਿਰ ਪੁਲਿਸ ਵਾਲਿਆਂ ਨੂੰ ਤੁਸੀਂ ਜਦੋਂ ਦੱਸੋਗੇ ਆਹ ਲੱਗਾ ਹੋਇਆ ਤੁਹਾਡੇ ਵੀ ਤੁਸੀਂ ਡਿਫੈਂਸ ਦੇ ਕਮੇਟੀ ਵਿੱਚ ਆ ਗਏ, ਫਿਰ ਜਦੋਂ ਤੁਸੀਂ ਪੁਲਿਸ ਨੂੰ ਦੱਸੋਗੇ ਉਹ ਫਿਰ ਅੱਗੇ ਜਾ ਕੇ ਦੱਸ ਦੇਣਗੇ ਇਸ ਹਿਸਾਬ ਨਾਲ ਤਾਂ ਵੀ ਤੇਰੀ ਜਾਣਕਾਰੀ ਫਲਾਣੇ ਨੇ ਦਿੱਤੀ।
ਨਹੀਂ, ਏਦਾਂ ਵੀ ਦੱਸਦੇ ਆ ਪਿੰਡਾਂ 'ਚ, ਏਦਾਂ ਸਾਡੀ ਮਤਲਬ ਵਿਗਾੜ ਪਾਉਂਦੇ ਆ ਸਾਰੇ ਲੋਕਾਂ ਨਾਲ।
ਠੀਕ ਹੈ ਜੀ, ਠੀਕ ਹੈ। ਹਾਂ
ਪੁਲਿਸ ਵਾਲੇ ਜਿਹੜੇ ਕਿ ਨਹੀਂ ਆਉਂਦੇ ਆ, ਉਹ ਸਮਾਨ ਵੀ ਲਾਉਂਦੇ ਆ, ਦੇ ਕੇ ਵੀ ਜਾਂਦੇ ਆ।
ਅੱਛਾ, ਇਹ ਕੁਝ ਚੱਲਦਾ?
ਆਹੋ, ਆਹੋ।
ਕਿਹੜੇ ਪਿੰਡੋਂ ਆਏ ਹੋ ਤੁਸੀਂ?
ਸ਼ਾਹਕੋਟੋਂ।
ਉੱਥੇ ਚੱਲਦਾ ਇਹ ਕੰਮ?
ਆਹੋ।
ਕਿੰਨਾ ਕੁ ਨਸ਼ਾ ਤੁਹਾਡੇ ਏਰੀਏ 'ਚ?
ਨਸ਼ਾ ਬਥੇਰਾ ਵਾ।
ਹਾਂ,
ਆਹੋ।
ਬਹੁਤ
ਨਸ਼ਾ ਸਾਰਾ ਹੀ ਯਾਰ ਹਸਪਤਾਲਾਂ 'ਚ ਗੋਲੀਆਂ ਵੰਡਦੇ ਆ। ਇੱਕ ਮੰਨ ਲਓ ਗੋਲੀ ਵੰਡਦੇ 15, ਉਹ ਯਾਰ ਚੁੱਪ ਕਰ, 20 ਸਾਲ ਦਾ ਮੁੰਡਾ ਹੁੰਦਾ, 20 ਸਾਲ ਦਾ ਮੁੰਡਾ ਹੁੰਦਾ, 25 ਸਾਲ ਤੋਂ ਉੱਪਰ ਨਹੀਂ ਹੁੰਦਾ ਜਿਹੜਾ ਪਹਿਲਾਂ ਹੀ ਮਰ ਜਾਂਦਾ।
ਇੱਥੇ ਆ ਜਾਓ, ਇੱਥੇ ਆ ਜਾਓ।
25 ਸਾਲ ਦਾ ਨਹੀਂ ਹੁੰਦਾ,
ਪਾਲਾ ਲੱਗੀਆਂ ਹੁੰਦੀਆਂ।
25 ਸਾਲ ਦਾ ਮੁੰਡਾ ਨਹੀਂ ਹੁੰਦਾ। ਸਾਡੀ 60 70 ਸਾਲ ਦੀ ਉਮਰ ਹੋ ਚੱਲੀ। ਅਸੀਂ ਅੱਜ ਦੇ ਨਹੀਂ ਕੋ ਖਾਂਦੇ, ਅਸੀਂ ਦਾਰੂ ਪੀਨੇ ਕੱਲੀ। ਅਸੀਂ ਸ਼ਾਮ ਨੂੰ ਆਣ ਕੇ ਪੀਣੀ, ਆਪਦਾ ਕੰਮ ਧੰਦਾ ਕਰਕੇ, ਕੰਮ ਧੰਦਾ ਕਰਕੇ ਆਣ ਕੇ ਪੀਨੇ।
ਅੱਛਾ, ਸਰਕਾਰ ਦਾਰੂ ਨੂੰ ਨਸ਼ਾ ਕਾਹਤੇ ਨਹੀਂ ਗਿਣਦੀ?
ਉਹਨੂੰ ਗਿਣਦੀ ਆ, ਉਹਨੂੰ ਵੀ ਪਾਬੰਦੀ ਲਾਉਂਦੀ ਆ, ਉਹਨੂੰ ਵੀ ਪਾਬੰਦੀ ਲਾਉਂਦੀ ਆ।
ਲਾਉਂਦੀ ਕਿੱਥੇ ਲਾਈ ਪਾਬੰਦੀ ਸ਼ਰਾਬ ਤੇ?
ਪੰਜਾਬ ਸਾਰੇ ਤੇ ਲੱਗੀ ਆ ਹਾਂ,
ਸ਼ਰਾਬ ਤੇ।
ਠੇਕੇ ਤੋਂ ਪੀਂਦੇ ਸਾਰੇ।
ਸਰਕਾਰ
ਸਾਡੇ ਵਰਗੇ ਨੇ ਤਾਂ ਰੂੜੀ ਮਾਰ ਕੇ ਪੀ ਕੇ ਟਾਈਮ ਪਾਸ ਕਰ ਲੈਣਾ, ਇਹਨਾਂ ਨੇ 8-800 ਵਾਲੀ ਬੋਤਲ ਪੀਣੀ, ਅਸੀਂ ਕਿੱਥੋਂ ਪੀ ਲਾਂਗੇ?
ਵੋਟਾਂ ਦੀ ਗੱਲ ਕਰਦੇ ਸੀ।
ਹਾਂਜੀ, ਵੋਟਾਂ ਜਿੱਦਾਂ ਹਸਪਤਾਲ ਦੇ ਵਿੱਚ ਏਦਾਂ ਪਾਲਾਂ ਲੱਗੀਆਂ ਹੁੰਦੀਆਂ ਤਾਂ ਵੋਟਾਂ ਪਾਉਣ ਜਾਂਦਾ ਲੈਂਦੇ ਗੋਲੀਆਂ।
ਵੋਟਾਂ ਦੀ ਗੱਲ ਕਰਦੇ। ਹਾਂ, ਉਹ ਗੋਲੀ ਵੀ ਅੱਜ ਦੀ ਨਹੀਂ, ਉਹ 5-5 6-6 ਸਾਲ ਹੋ ਗਏ ਗੋਲੀ ਖਾਂਦਿਆਂ ਨੂੰ।
ਹਸਪਤਾਲਾਂ ਦੇ ਵਿੱਚ ਗੋਲੀ ਖਾਂਦਿਆਂ ਨੂੰ।
ਸੋ ਇਹ ਤਕਰੀਬਨ ਤੁਸੀਂ ਤਸਵੀਰ ਸਮਝ ਕੇ ਹੋਵੋਗੇ।
8 ਵਜੇ 9 ਵਜੇ ਆਣ ਕੇ ਹਸਪਤਾਲ 'ਚ ਦੇਖੋ ਕੀ ਬਣਦਾ।
ਸਹੀ ਗੱਲ ਹੈ। ਸੋ ਇਹ ਤੁਸੀਂ ਗੱਲ ਸੁਣੀ ਹੈ ਬਾਪੂ ਉਹਨਾਂ ਦਾ, ਅੰਤ ਚ ਲੈ ਲੈਣ। ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੁੱਖ ਮੰਤਰੀ ਨੂੰ? ਅੰਤ ਚ ਸੁਨੇਹਾ ਲਾ ਦਿਓ।
ਮੁੱਖ ਮੰਤਰੀ ਇਦਾਂ ਜੀ ਆਪਦਾ ਯਤਨ ਪੂਰਾ ਲਾਵੇ, ਜਨਤਾ ਦਾ ਫਾਇਦਾ ਹੋਵੇ। ਜਨਤਾ ਨੇ ਫਾਇਦੇ ਵਾਸਤੇ ਬਣਾਇਆ, ਕਿਸੇ ਦਾ ਘਰ ਛੇਤੀ ਨਹੀਂ ਢਾਉਣਾ ਚਾਹੀਦਾ, ਯਾਨੀ ਕਿ ਨਸ਼ੇ ਮੁਕਤ ਪੂਰਾ ਦੇਖ ਕੇ ਉਹਨੂੰ ਛੱਡ ਦੇਵੇ ਬਸ। ਇਹ ਪੂਰਾ ਪ੍ਰਬੰਧ ਇਹਨੇ ਹੀ ਕਰਨਾ।
ਠੀਕ ਹੈ ਜੀ, ਧੰਨਵਾਦ।
ਬਸ।
ਸੋ ਅਸੀਂ ਕਿਸੇ ਦੇ ਖਿਲਾਫ ਨਹੀਂ ਆ ਕਿਸੇ ਵੀ ਸਰਕਾਰ ਦੇ, ਪਰ ਅਸੀਂ ਵਰਤਾਂਤ ਭੰਨਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜਾ ਵਰਤਾਂਤ ਘੜਿਆ ਜਾਂਦਾ ਹੈ ਵੀ ਭਾਈ ਨਸ਼ੇ ਤਾਂ ਖਤਮ ਹੋ ਗਏ। 31 ਮਈ ਤੱਕ ਕਹਿ ਰਹੇ ਨੇ ਕਿ ਪੰਜਾਬ ਚੋਂ ਨਸ਼ੇ ਦਾ ਨਾਂ ਨਿਸ਼ਾਨ ਮਿਟਾ ਦੇਣਾ ਤੇ ਉਸ ਤੋਂ ਬਾਅਦ ਪੰਜਾਬ ਹੋ ਜੂ ਬਿਲਕੁਲ ਨਸ਼ਾ ਮੁਕਤ, ਪਰ ਦੇਖਦੇ ਹਾਂ ਹੁੰਦਾ ਜਾਂ ਨਹੀਂ ਹੁੰਦਾ। ਕੀ ਕਹਿੰਦੇ ਹੋ ਤੁਸੀਂ ਜੀ ਨਸ਼ੇ ਬਾਰੇ?
ਅਸੀਂ ਇਹ ਗੱਲ ਕਰਨੇ ਵੀ ਨਸ਼ਾ ਖਿਲਾਫ ਮੁਹਿੰਮ ਸ਼ੁਰੂ ਕੀਤੀ ਬਹੁਤ ਵੱਡੀ ਹੈ ਨਾ, ਪਰ ਸਾਡੇ ਮੇਰਾ ਪਿੰਡ ਸਮਰਾੜੀ ਆਪਣੇ ਨਾਲ ਆ।
ਸਮਰਾੜੀ ਤੁਹਾਡੇ ਪਿੰਡ ਤਾਂ ਪਰਲੇ ਬੰਨੇ ਬਹੁਤ ਨਸ਼ਾ ਵਿਕਦਾ ਪੁਲੀ ਲਾਗੇ।
ਫੇਰ ਵਿਕਦਾ, ਫੇਰ ਬੰਦ ਕਰਨੀ ਉਹ ਮੇਰਾ ਪਿੰਡ ਜਦ ਸਾਰੇ ਮੇਰੇ ਪਿੰਡ ਇੱਕ ਪਾਸੇ ਨਸ਼ਾ ਖਤਮ ਹੋਊਗਾ।
ਤੁਹਾਡੇ ਪਿੰਡੋਂ ਇੱਕ ਵੀਡੀਓ ਵੀ ਆਈ ਸੀ, ਛੋਟੇ ਛੋਟੇ ਬੱਚੇ ਨਸ਼ਾ ਫੜਾ ਕੇ ਜਾਂਦੇ।
ਹਾਂਜੀ, ਆਈ ਸੀ ਨਾ।
ਹਾਂ।
ਸੇ ਮੇਰੇ ਯਾਰ ਪਿੰਡ 'ਚ ਨਸ਼ਾ ਨਹੀਂ ਖਤਮ ਹੋਣਾ, ਮੈਂ ਕਿੱਦਾਂ ਕਰਨਾ ਪੰਜਾਬ 'ਚ ਬੰਦ ਹੋਈ ਵੇ? ਕਿੱਦਾਂ ਹੋ ਜਾਊ ਪੰਜਾਬ 'ਚ ਬੰਦ?
ਤੁਹਾਡੇ ਪਿੰਡ 'ਚ ਕਾਰਵਾਈ ਨਹੀਂ ਹੋਈ ਕਦੀ ਵੈਸੇ?
ਕਦੇ ਵੀ ਹੋਈ।
ਕਿਉਂ ਨਹੀਂ ਹੁੰਦੀ ਕਾਰਵਾਈ?
ਕਾਹਦੇ? ਪੁਲਿਸ ਵਾਲੇ ਪਕਾਉਂਦੇ ਆ, ਪੁਲਿਸ ਵਾਲੇ ਪਕਾਉਂਦੇ ਆ, ਖੁਦ ਪਕਾਉਂਦੇ ਆ।
ਅੱਛਾ, ਕਦੀ ਉਹਨਾਂ ਨੂੰ ਸ਼ਿਕਾਇਤ ਕੀਤੀ ਹੈ?
ਕੀਤੀ ਆ, ਸਾਰਿਆਂ ਨੂੰ ਕੀਤੀ ਆ ਬਹੁਤ।
ਫੇਰ ਕੀ ਕਹਿੰਦੇ ਆ ਅੱਗੇ?
ਕਹਿੰਦੇ ਨਸ਼ਾ ਖਤਮ, ਨਸ਼ਾ ਖਤਮ, ਨਸ਼ਾ ਖਤਮ, ਆਹ ਗੱਲ ਕਰਦੇ ਆ। ਜਿੰਨਾ ਮੇਰੇ ਪਿੰਡ ਵਿੱਚ ਸਮਰਾਲੇ ਵਿੱਚ ਨਸ਼ਾ ਵਿਕਦਾ, ਕਿਤੇ ਨਹੀਂ ਵਿਕ ਸਕਦਾ ਵੀ।
ਅੱਛਾ।
ਹਾਂਜੀ।
ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਨਾਲ ਅਸੀਂ ਬੀਤੇ ਦਿਨ ਸਟੋਰੀ ਕੀਤੀ ਸੀ, ਉਹਨਾਂ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਦੱਸਿਆ ਸੀ ਬਹੁਤ ਨਸ਼ਾ
ਜਿਹੜਾ ਭਾਈ ਸਰਪੰਚ ਸਾਹਿਬ ਆ, ਮੇਰਾ ਚਾਚਾ, ਉਹਦੇ ਚਾਚਾ ਮੇਰਾ ਸਕਾ ਆ, ਮੇਰਾ ਪੰਚ ਭਰਾ ਆ, ਆਹੀ ਮੇਰਾ ਚਾਚਾ ਪੰਚ ਆ, ਪਰ ਸਾਡੇ ਨਸ਼ਾ ਨਹੀਂ ਖਤਮ ਹੁੰਦਾ।
ਕਿੰਨਾ ਜ਼ੋਰ ਲਾ ਲਿਆ ਨਸ਼ਾ ਖਤਮ?
ਬਹੁਤ ਜ਼ੋਰ ਲਾ ਲਿਆ ਪੂਰਾ। ਮੇਰੀ ਪੰਚਾਇਤ ਮੇਰੇ ਆਪਣੇ ਘਰ ਦੀ ਪੰਚਾਇਤ ਆ ਸਾਰੀ, ਸਾਰੀ ਪੰਚਾਇਤ ਮੇਰੀ, 9 ਮੈਂਬਰ ਆ ਪੰਚਾਇਤ ਮੇਰੇ, ਮੇਰੇ ਸਾਰੇ ਕਰਦੇ ਆ, ਪਰ ਨਸ਼ਾ ਨਹੀਂ ਖਤਮ। ਜਿਹੜਾ ਗੋਲੀ ਮੋਲੀ ਮਰੇ, ਅਗਲਾ ਕਹਿੰਦਾ ਮਾਰ ਦੋ ਇਹਨੂੰ।
ਹਾਂ, ਜਿਹੜਾ ਵੀ ਨਸ਼ੇ ਨੂੰ ਰੋਕਣ ਦੀ ਕੋਸ਼ਿਸ਼ ਕਰ
ਮਾਰ ਦੋ ਕਹਿੰਦੇ ਨੂੰ ਆਹ ਪਟੋ।
ਹਾਂ, ਡਾਂਗਾ ਲੈ ਕੇ ਆਉਂਦੇ ਮਾਰਨ ਨੂੰ, ਕਹਿੰਦੇ ਅਸੀਂ ਤਾਂ ਵੇਚਣਾ, ਤੁਸੀਂ ਕਰਨਾ ਕਰੋ।
ਅੱਛਾ।
ਅਸੀਂ ਨਹੀਂ ਕਹਿੰਦੇ ਡਰਦੇ ਡਰਦੇ ਕਿਸੇ ਤੋਂ। ਹਾਂ।
ਤੁਹਾਡੇ ਧੁਲੇਤਾ ਪਿੰਡ ਆ, ਉੱਥੇ ਵੀ ਬਹੁਤ ਆ ਨਸ਼ਾ।
ਧੇਤੇ ਪਿੰਡ ਬਹੁਤ ਆ, ਸਮਰਾਲੀ ਪਿੰਡ ਬਹੁਤ ਆ, ਸਾਰਾ ਵੱਡਾ ਪਿੰਡ ਸਮਰਾਲੀ ਸਾਡਾ ਜੀ।
ਅੱਛਾ।
ਹਾਂਜੀ।
ਤੇ ਕਿੱਥੋਂ ਕਿੱਥੋਂ ਆਲੇ ਦੁਆਲਿਓਂ ਲੋਕ ਵੀ ਲੈਣ ਆਉਂਦੇ ਨੇ ਨਸ਼ਾ?
ਹਾਂਜੀ, ਬਹੁਤ।
ਅੱਛਾ।
ਬਹੁਤ ਜ਼ਿਆਦੇ।
ਇੱਧਰ
ਬੱਚੇ ਲੱਗੇ ਛੋਟੇ।
ਅਭੀ ਮੇਰਾ ਚਾਚਾ ਜੀ ਆ, ਮੇਰੇ ਚਾਚਾ ਬਹੁਤ ਭਰਾ।
ਜੀ ਜੀ।
ਮੈਂ ਪਿੰਡ ਸਮਰਾੜੀ ਤੋਂ ਪੰਚ ਹਾਂ ਜੀ।
ਠੀਕ ਹੈ ਜੀ।
ਗੱਲ ਇਦਾਂ ਹੈ ਜੀ, ਭਗਵੰਤ ਮਾਨ ਸਾਹਿਬ ਨੇ ਜੋ ਵੀ ਕੀਤਾ ਇਹ ਬਹੁਤ ਵਧੀਆ ਉਪਰਾਲਾ ਕੀਤਾ ਇਹ, ਪਰ ਇਹਦੇ ਉੱਤੇ ਕੋਈ ਪੂਰੀ ਠੱਲ ਨਹੀਂ ਪੈ ਰਹੀ।
ਕਿਵੇਂ ਪਊਗੀ ਠੱਲ ਫੇ, ਕੋਈ ਆਈਡੀਆ ਵੀ ਦਿਓ।
ਪ੍ਰਸ਼ਾਸਨ ਨੂੰ ਚਾਹੀਦਾ ਜੀ, ਪ੍ਰਸ਼ਾਸਨ ਪੂਰਾ ਮਨੋਂ ਤਨੋਂ ਜ਼ੋਰ ਲਾਵੇ ਤਾਂ ਠੱਲ ਪਊਗੀ, ਨਹੀਂ ਤਾਂ ਇਹ ਆਪਣਾ ਕੀਤਾ ਜੀ। ਮੰਨ ਲਓ ਵੀ ਭਗਵੰਤ ਮਾਨ ਜੀ ਇਹ ਗੱਲ ਕਹਿੰਦੇ ਆ ਕਿ ਠੱਲ ਪਊਗੀ, ਠੱਲ ਤਾਂ ਤਾਈਓ ਪਊਗੀ ਜੇ ਪੂਰਾ ਪ੍ਰਸ਼ਾਸਨ ਜ਼ੋਰ ਲਾਏਗਾ, ਨਹੀਂ ਤਾਂ ਮੁਸ਼ਕਲ ਵਾ। ਪਰ ਭਗਵੰਤ ਮਾਨ ਸਾਹਿਬ ਦਾ ਬਹੁਤ ਧੰਨਵਾਦ ਵਾ ਵੀ ਜੇ ਉਪਰਾਲਾ ਕੀਤਾ ਹੈ।
ਜਿਹੜਾ ਸਮਰਾਲੀ ਪਿੰਡ ਦੇ ਨਸ਼ਾ ਖਤਮ
ਪਰ ਨਸ਼ਾ ਮੁਕਤ ਤਾਂ ਹੋਣਾ ਜੇ ਪੂਰਾ ਪ੍ਰਸ਼ਾਸਨ ਜ਼ੋਰ ਲਾਏਗਾ, ਨਹੀਂ ਤਾਂ ਜੇਕਰ ਕਹੀਏ ਵੀ ਇਹ ਗੱਲ ਦੂਸਰੇ ਵਿਰੋਧੀ ਬੰਦੇ ਪਿੰਡਾਂ ਦੇ ਵਿੱਚ ਮਾਰਨ ਨੂੰ ਤੁਰੇ ਪਏ ਆ।
ਸਾਰੇ ਹੋ ਗਿਆ ਦੁਨੀਆ।
ਜੇ ਤੁਸੀਂ ਨਹੀਂ ਵਿਸ਼ਵਾਸ ਤਾਂ ਪਿੰਡ
ਆ ਕੇ ਦੇਖ ਲਓ।
ਰਾਜਾ ਸਾਹਿਬ ਸਰਪੰਚ ਵੱਢ ਦਿੱਤਾ।
ਹਾਂਜੀ।
ਜਾਣਦੇ ਹੋ ਤੁਸੀਂ ਕਿਉਂ ਵੱਢਿਆ? ਕਿਉਂਕਿ ਉਹ ਪੇਪਰ ਲਗਾ ਰਿਹਾ ਸੀ ਜੋ ਭਗਵੰਤ ਮਾਨ ਸਾਹਿਬ ਨੇ ਭੇਜੇ ਸੀ ਵੀ ਇਹ ਪੇਪਰ ਲਗਾਓ ਵੀ ਨਸ਼ਾ ਵਿਰੋਧ ਕਰਨ ਵਾਲਿਆਂ ਦਾ, ਉਹ ਇਸੇ ਹੀ ਕਰਕੇ ਸਰਪੰਚ ਵੱਢਿਆ ਗਿਆ।
ਹਾਂ, ਇਹ
ਹੁਣ ਜੇ ਮੰਨ ਲਓ ਵੀ ਸਾਡੇ ਤੇ ਵੀ ਇਹ ਕਾਰਵਾਈ ਹੋ ਸਕਦੀ ਹੈ।
ਹਾਂ, ਜਦ ਪੰਚ ਸਰਪੰਚ ਨਹੀਂ ਸੇਫ, ਫੇ ਆਮ ਲੋਕ ਕਿੱਦਾਂ?
ਆਮ ਲੋਕਾਂ ਦਾ ਕੀ ਬਣੇਗਾ?
ਸਹੀ ਗੱਲ ਹੈ।
ਇਹ ਮੈਂ ਤਾਂ ਮਾਨ ਸਾਹਿਬ ਅੱਗੇ ਇਹੀ ਬੇਨਤੀ ਕਰੂੰਗਾ ਵੀ ਪਹਿਲਾਂ ਤਾਂ ਬਚਾਓ ਇਹਨਾਂ ਨੂੰ।
ਠੀਕ ਹੈ ਜੀ।
ਜੇ ਤੁਸੀਂ ਮੈਂਬਰ ਚੁਣੇ ਆ, ਮੈਂਬਰ ਬਣ ਵੀ ਗਏ ਆ, ਜੇ ਸਾਨੂੰ ਆਪਣੇ ਆਪ ਨੂੰ ਡਰ ਆ ਤਾਂ ਫੇਰ ਅਸੀਂ ਦੂਜਿਆਂ ਨੂੰ ਕਿੱਦਾਂ ਬਚਾ ਸਕਦੇ ਹਾਂ?
ਅਸੀਂ ਕਿਹਨੂੰ ਬਹੁਤ ਬਹੁਤ ਧੰਨਵਾਦ।
ਇਹਦੇ ਵਿੱਚ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਚਾਹੀਦਾ, ਪੂਰਾ ਸਹਿਯੋਗ ਚਾਹੀਦਾ, ਉਹਦੇ ਨਾਲ ਹੀ ਸਾਰਾ ਕੁਝ ਬਣ ਸਕਦਾ।
ਠੀਕ ਹੈ, ਧੰਨਵਾਦ, ਧੰਨਵਾਦ, ਸ਼ੁਕਰੀਆ, ਸ਼ੁਕਰੀਆ, ਧੰਨਵਾਦ।